ਬਈ ਘਰ ਕਿਆਰੀ ਬਣਾ ਕੇ ਮੈਂ ਤੋਰੀਆ ਬੀਜਿਆ, ਇਹਦਾ ਬਣਨਾ ਸਾਗ। ਪੂਰਾ ਹਫ਼ਤਾ ਮੈਂ ਰੱਖ ਕੇ ਖਾਣਾ, ਉਹ ਦਿਨੋਂ ਦਿਨ ਬਣੂ ਸਵਾਦ। ਨਾਲ ਮੱਕੀ ਦੀ ਰੋਟੀ ਖਾਣੀ, ਉੱਤੇ ਮੱਖਣ ਪਾਉਣਾ, ਫਿਰ ਮੈਨੂੰ ਪਰਦੇਸੀ ਨੂੰ ਬਈ ਪਿੰਡ ਦਾ ਚੇਤਾ ਆਉਣਾ। ਮੈਂ ਇਹੋ ਹੀ ਗਾਣਾ ਗਾਉਣਾ ਦੋਸਤੋ, ਇਹੋ ਹੀ ਗਾਣਾ ਗਾਉਣਾ। ਆਪਣਾ ਪੰਜਾਬ ਹੋਵੇ, ਤੋਰੀਏ ਦਾ ਸਾਗ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ। ਮੱਕੀ ਦੀ ਵੀ ਰੋਟੀ ਹੋਵੇ, ਚਾਟੀ ਵਾਲੀ ਲੱਸੀ ਹੋਵੇ, ਵੇਖਿਓ ਸਵਾਦ ਲੱਗੂ ਬੇਬੇ ਹੱਥੋਂ ਪੱਕੀ ਹੋਵੇ। ਤੱਤੀ ਤੱਤੀ ਖਾ ਲੋ ਪੁੱਤਰੋ, ਉਹ ਮਾਰਦੀ ਆਵਾਜ਼ ਹੋਵੇ। ਆਪਣਾ ਪੰਜਾਬ ਹੋਵੇ, ਤੋਰੀਏ ਦਾ ਸਾਗ ਹੋਵੇ, ਆਪਣਾ ਪੰਜਾਬ, ਆਪਣਾ ਪੰਜਾਬ। ਕਿਉਂ ਪਰਦੇਸੀਓ, ਆਈ ਪਿੰਡ ਦੀ ਯਾਦ? ਉਹ ਪੱਕੇ ਹੋ ਗਏ ਤੁਸੀਂ, ਵਾਪਸ ਆਓ, ਖੁੱਲ੍ਹ ਜਾਣ ਘਰਾਂ ਦੇ ਭਾਗ। ਇਹੋ ਮੇਰੀ ਅਰਦਾਸ ਸੰਧੂ ਦੀ, ਇਹੋ ਮੇਰੀ ਅਰਦਾਸ। ਓ ਵਾਹਿਗੁਰੂ।